ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ। ਅੱਜ ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਕਹਾਣੀਕਾਰ ਗੁਰਮੀਤ ਕੜਿਆਲਵੀ ਦੁਆਰਾ ਲਿਖੀ ਇੱਕ ਕਹਾਣੀ ਨਮੋਲੀਆਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਏਗੀ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਨਾ ਕਦੇ ਨਾ ਭੁੱਲਣਾ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਸਮਾਜ ਦੇ ਗਰੀਬ ਲੋਕਾਂ ਦੀ ਬਾਤ ਪਾਉਂਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ, ਨਮੋਲੀਆਂ। ਪ੍ਰਾਇਮਰੀ ਸਕੂਲ ਕੋਲੋਂ ਲੰਘਦਿਆਂ ਦਿਲ ਵਿੱਚ ਹੌਲ ਜਿਹਾ ਪੈਣ ਲੱਗ ਜਾਂਦਾ ਹੈ। ਸਕੂਲ ਕੋਲੋਂ ਲੰਘਦਿਆਂ ਹਰ ਵਾਰ ਸੋਚਦਾ ਹਾਂ ਕਿ ਸਕੂਲ ਅੰਦਰ ਝਾਤੀ ਨਹੀਂ ਮਾਰਨੀ, ਪਰ ਫੇਰ ਪਤਾ ਨਹੀਂ ਲੱਗਦਾ ਨਿਗਾਹਾਂ ਕਦੋਂ ਵੱਡਾ ਗੇਟ ਟੱਪ ਕੇ ਸਕੂਲ ਅੰਦਰ ਚਲੀਆਂ ਜਾਂਦੀਆਂ ਨੇ। ਕਿੰਨਾ ਬਦਲ ਗਿਆ ਹੈ ਸਕੂਲ। ਉਦੋਂ ਦੋ ਕਮਰੇ ਅਤੇ ਸਿਰਫ ਦੋ ਵਰਾਂਡੇ ਹੁੰਦੇ ਸਨ, ਪਰ ਹੁਣ ਤਾਂ ਅਣਗਿਣਤ ਕਮਰੇ ਬਣ ਚੁੱਕੇ ਹਨ। ਸਾਰੀਆਂ ਜਮਾਤਾਂ ਤਕਰੀਬਨ ਕਮਰਿਆਂ ਵਿੱਚ ਹੀ ਬੈਠਦੀਆਂ ਨੇ। ਵਿਹੜੇ ਵਿੱਚ ਲੱਗੀ ਸ਼ਾਨਦਾਰ ਤੇ ਬਾਪੂ ਵਰਗੀ ਚੁਫੇਰੇ ਫੈਲੀ ਨਿੰਮ ਵੀ ਪੁੱਟ ਦਿੱਤੀ ਗਈ ਹੈ, ਜਿਸ ਦੀਆਂ ਨਮੋਲੀਆਂ ਘੋਟਾ ਮਾਸਟਰ ਧੱਕੇ ਨਾਲ ਸਾਨੂੰ ਖੁਆਉਂਦਾ ਹੁੰਦਾ ਸੀ। ਉਹ ਕਹਿੰਦਾ ਹੁੰਦਾ ਸੀ, "ਨਿੰਮ ਬੜਾ ਗੁਣਕਾਰੀ ਦਰਖਤ ਹੈ, ਇਹਦੀਆਂ ਨਮੋਲੀਆਂ ਖਾਣ ਨਾਲ 36 ਬਿਮਾਰੀਆਂ ਟੁੱਟਦੀਆਂ ਨੇ। ਮਲੇਰੀਆ ਤਾਂ ਮਜਾਲ ਈ ਨੇੜੇ ਆ ਜੇ, ਫੋੜਾ ਫਿੰਸੀ ਨਿਕਲਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਬਿਮਾਰ ਹੋ ਕੇ ਦਵਾਈਆਂ ਲੈਣ ਨਾਲੋਂ ਚੰਗਾ ਇਹ ਨਮੋਲੀਆਂ ਖਾਓ।" ਉਹ ਡੰਡਾ ਲੈ ਕੇ ਜਵਾਕਾਂ ਦੇ ਸਿਰ ਤੇ ਖੜੋ ਜਾਂਦਾ ਸੀ। ਵਾਰੀ-ਵਾਰੀ ਗਿਣ-ਗਿਣ ਕੇ ਹਰ ਇੱਕ ਨੂੰ ਪੰਜ-ਪੰਜ ਨਮੋਲੀਆਂ ਖਾਣੀਆਂ ਪੈਂਦੀਆਂ ਸਨ। ਉਸ ਦਾ ਡੰਡਾ, ਜਿਸ ਨੂੰ ਉਹ ਘੋਟਾ ਕਿਹਾ ਕਰਦਾ ਸੀ, ਸਾਰੇ ਸਕੂਲ ਵਿੱਚ ਮਸ਼ਹੂਰ ਹੁੰਦਾ ਸੀ। ਉਸ ਦੇ ਇਸ ਘੋਟੇ ਦੀ ਮਸ਼ਹੂਰੀ ਕਾਰਨ ਹੀ ਸਕੂਲੀਆਂ ਨੇ ਉਸ ਦਾ ਨਾਂ ਘੋਟਾ ਮਾਸਟਰ ਪਾਇਆ ਹੋਇਆ ਸੀ। ਕੁੱਟਣ ਦਾ ਤਾਂ ਉਹ ਕੋਈ ਬਹਾਨਾ ਹੀ ਲੱਭਦਾ ਰਹਿੰਦਾ ਸੀ। ਜਿਸ ਦਿਨ ਉਹ ਸਕੂਲ ਨਾ ਆਇਆ ਹੁੰਦਾ, ਇਉਂ ਲੱਗਦਾ ਜਿਵੇਂ ਕੈਦਖਾਨੇ ਦੇ ਬੂਹੇ ਖੁੱਲ੍ਹ ਗਏ ਹੋਣ। ਉਸ ਦੇ ਆਉਂਦਿਆਂ ਹੀ ਸਕੂਲ ਸੁਸਰੀ ਵਾਂਗ ਸੌਂ ਜਾਂਦਾ। ਅਸੀਂ ਅੱਖਾਂ ਹੀ ਅੱਖਾਂ ਵਿੱਚ ਇੱਕ ਦੂਜੇ ਨਾਲ ਆਪਣੀ ਪੀੜ ਸਾਂਝੀ ਕਰਦੇ। ਢੂਈ ਅਤੇ ਹੱਥਾਂ ਤੇ ਪੈਣ ਵਾਲੇ ਡੰਡਿਆਂ ਦੀ ਪੀੜ ਮਹਿਸੂਸ ਹੋਣ ਲੱਗ ਜਾਂਦੀ। ਜਮਾਤ ਵਿੱਚ ਆਉਂਦਿਆਂ ਹੀ ਉਹ ਘਰ ਹੱਲ ਕਰਨ ਲਈ ਦਿੱਤਾ ਕੰਮ ਵੇਖਣਾ ਸ਼ੁਰੂ ਕਰ ਦਿੰਦਾ। ਜਿਸ ਨੇ ਕੰਮ ਨਾ ਕੀਤਾ ਹੁੰਦਾ, ਉਸ ਦੀ ਸ਼ਾਮਤ ਆ ਜਾਂਦੀ। ਕੋਈ ਝੂਠਾ ਸੱਚਾ ਬਹਾਨਾ ਉਸ ਅੱਗੇ ਨਹੀਂ ਸੀ ਚੱਲਦਾ। ਉਹ ਬੈਂਤ ਵੀ ਵਰਾਉਂਦਾ ਅਤੇ ਪੁਲਸੀਆ ਰੋਹਬ ਵਿੱਚ ਗਾਲਾਂ ਵੀ ਕੱਢਦਾ। "ਓ ਮਾਂ ਦਿਆ, ਜਾ ਕੇ ਮਾਂ ਆਪਦੀ ਦੀ ਕੁੱਛੜ ਵਿੱਚ ਵੜਿਆ ਰਿਹਾ ਐਂ। ਸਕੂਲ ਦਾ ਕੰਮ ਤੇਰੇ ਪਿਓ ਨੇ ਕਰਨਾ ਸੀ?" ਘੋਟੇ ਮਾਸਟਰ ਦਾ ਘੋਟਾ ਓਨਾ ਚਿਰ ਚੱਲਦਾ ਸੀ, ਜਿੰਨਾ ਚਿਰ ਉਹ ਆਪ ਹੱਫ ਨਹੀਂ ਸੀ ਜਾਂਦਾ। ਮਾਸਟਰ ਨਹੀਂ, ਉਹ ਤਾਂ ਜਿਵੇਂ ਕੋਈ ਕਸਾਈ ਹੋਵੇ। ਜਦੋਂ ਵੀ ਸਕੂਲ ਅੱਗੋਂ ਲੰਘਦਾ ਹਾਂ, ਘੋਟਾ ਮਾਸਟਰ ਯਾਦ ਆਉਂਦਾ ਹੈ। ਸਰੀਰ ਵਿੱਚ ਉਸ ਦੀ ਕੁੱਟ ਕਾਰਨ ਪਈਆਂ ਚਸਕਾਂ ਫੇਰ ਸ਼ੁਰੂ ਹੋ ਜਾਂਦੀਆਂ ਨੇ। ਉਹ ਗਰਮੀ ਦੀਆਂ ਛੁੱਟੀਆਂ ਵਿੱਚ ਢੇਰ ਸਾਰਾ ਕੰਮ ਘਰੋਂ ਕਰਨ ਲਈ ਦਿੰਦਾ ਸੀ। ਇੰਨਾ ਕੰਮ ਕਿ ਸਾਰੀਆਂ ਛੁੱਟੀਆਂ ਵਿੱਚ ਮਸੀਂ ਪੂਰਾ ਹੋ ਸਕੇ।
ਗਰਮੀ ਦੀਆਂ ਛੁੱਟੀਆਂ ਵਿੱਚ ਦੁੜੰਗੇ ਲਾਉਣ ਜਾਂ ਖੇਡਣ ਮੱਲਣ ਦੇ ਚਾਹਵਾਨਾਂ ਤੋਂ ਇਹ ਕੰਮ ਪੂਰਾ ਨਾ ਹੁੰਦਾ। ਛੁੱਟੀਆਂ ਖਤਮ ਹੋਣ ਤੋਂ ਬਾਅਦ ਜਦੋਂ ਸਕੂਲ ਲੱਗਦਾ, ਪਹਿਲੇ ਦਿਨ ਹੀ ਘੋਟਾ ਮਾਸਟਰ ਦਾ ਘੋਟਾ ਫਿਰ ਜਾਂਦਾ। ਇੰਨੀ ਕੁੱਟ ਖਾ ਕੇ ਵੀ ਮੇਰੇ ਜਮਾਤੀ ਪਤਾ ਨਹੀਂ ਉਦਾਸ ਕਿਉਂ ਨਹੀਂ ਹੁੰਦੇ ਸੀ। ਸ਼ਾਇਦ ਉਹ ਸਮਝਦੇ ਸਨ ਕਿ ਮਹੀਨਾ ਭਰ ਮੌਜ ਮਸਤੀ ਕਰਨ ਦੀ ਕੀਮਤ ਚਾਰ ਡੰਡੇ ਨੇ ਤਾਂ ਇਹ ਕੋਈ ਜ਼ਿਆਦਾ ਕੀਮਤ ਨਹੀਂ। ਪਰ ਮੇਰੇ ਤਾਂ ਸਰੀਰ ਤੇ ਹੀ ਨਹੀਂ, ਦਿਮਾਗ ਤੇ ਵੀ ਘੋਟਾ ਫਿਰ ਜਾਂਦਾ ਸੀ। ਜੀ ਕਰਦਾ ਸਕੂਲੋਂ ਭੱਜ ਜਾਵਾਂ। ਕੰਮ ਨਾ ਕਰਕੇ ਲਿਆ ਸਕਣ ਵਿੱਚ ਮੇਰਾ ਕੀ ਕਸੂਰ? ਛੁੱਟੀਆਂ ਦੌਰਾਨ ਇੱਕ ਦਿਨ ਵੀ ਵਿਹਲਾ ਨਹੀਂ ਸੀ ਰਹਿਣ ਦਿੱਤਾ ਘਰਦਿਆਂ ਨੇ। ਪਹਿਲੀ ਛੁੱਟੀ ਵਾਲੇ ਦਿਨ ਹੀ ਬਾਪੂ ਝੋਨਾ ਲਾਉਣ ਲਾ ਲੈਂਦਾ ਸੀ। ਫਿਰ ਸਾਰੇ ਮਹੀਨੇ ਦੀਆਂ ਛੁੱਟੀਆਂ ਝੋਨਾ ਲਾਉਂਦਿਆਂ ਹੀ ਲੰਘ ਜਾਂਦੀਆਂ ਸਨ। ਸਾਰੀ ਦਿਹਾੜੀ ਕੋਡੀ ਢੂਈ ਝੋਨਾ ਲਾਉਂਦਿਆਂ ਆਥਣ ਨੂੰ ਲੱਕ ਸਿੱਧਾ ਨਹੀਂ ਸੀ ਹੁੰਦਾ। ਦੁਪਹਿਰ ਵੇਲੇ ਖੇਤ ਵਿਚਲਾ ਪਾਣੀ ਤਪ ਜਾਂਦਾ ਤਾਂ ਜਿਵੇਂ ਹੱਡ ਸੜਨ ਲੱਗਦੇ। ਉੱਪਰੋਂ ਸੂਰਜ ਅੱਗ ਵਰਾਉਂਦਾ। ਕਦੇ-ਕਦੇ ਜੀ ਕਰਦਾ ਭੱਠ ਵਾਂਗੂ ਤਪਦੇ ਸਰੀਰ ਨੂੰ ਠਾਰਨ ਲਈ ਪਾਣੀ ਵਿੱਚ ਸੂਰ ਵਾਂਗੂ ਪਲਸੇਟੇ ਮਾਰਾਂ। ਸਾਰੀ ਦਿਹਾੜੀ ਸਿਰ ਚੁੱਕ ਕੇ ਦੇਖਣਾ ਨਹੀਂ ਸੀ ਮਿਲਦਾ। ਕਦੇ-ਕਦੇ ਬਾਪੂ ਤੋਂ ਅੱਖ ਬਚਾ ਕੇ ਪਿੰਡ ਵੱਲ ਦੇਖਣਾ ਤਾਂ ਦਿਲ ਵਿੱਚ ਲੂਹਰੀਆਂ ਉੱਠਦੀਆਂ। ਗਲੀਆਂ ਕੱਛਦੇ ਫਿਰਦੇ ਤੇ ਛੁੱਟੀਆਂ ਦਾ ਸਵਾਦ ਮਾਣਦੇ ਫਿਰਦੇ ਹਾਣੀ ਮੁੰਡਿਆਂ ਦਾ ਖਿਆਲ ਆਉਂਦਾ ਤਾਂ ਦਿਲ ਕਾਹਲਾ ਪੈਣ ਲੱਗਦਾ। ਝੋਨਾ ਲਾਉਂਦੇ ਹੱਥ ਸਿੱਥਲ ਹੋ ਜਾਂਦੇ। ਤੀਲਾ ਮਸੀਂ ਗਡੋਇਆ ਜਾਂਦਾ। ਪਨੀਰੀ ਦੀ ਗੁੱਟੀ ਵਗਾਹ ਮਾਰਨ ਨੂੰ ਜੀ ਕਰਦਾ। ਬਾਪੂ ਪਤਾ ਨਹੀਂ ਕਿਵੇਂ ਤਾੜ ਰੱਖਦਾ। ਹੌਲੀ-ਹੌਲੀ ਕੰਮ ਕਰਦਾ ਵੇਖ ਕੇ ਉਸ ਦੇ ਮੂੰਹੋਂ ਗਲੀ ਸੜੀ ਗਾਲ ਨਿਕਲਦੀ, "ਮਾਂ ਦਿਆ, ਮਾਰ ਲੈ ਹੱਥ, ਸਾਰਾ ਸਾਲ ਵਿਹਲੀਆਂ ਹੀ ਖਾਣੀਆਂ, ਪੁੱਛ ਕੇ ਤੀਲਾ ਗਡੋਣਾ, ਲਾ ਲੈ ਚਾਰ ਤੀਲੇ ਛੇਤੀ ਛੇਤੀ।" ਜੀ ਕਰਦਾ ਹੱਥਲੀ ਗੁੱਟੀ ਸੁੱਟ ਕੇ ਭੱਜ ਜਾਵਾਂ, ਪਰ ਬਾਪੂ ਦੀ ਕੁੱਟ ਚੇਤੇ ਆਉਣ ਤੇ ਮੂੰਹ ਉਸੇ ਤਰ੍ਹਾਂ ਕੁਸੈਲਾ ਹੋ ਜਾਂਦਾ, ਜਿਵੇਂ ਘੋਟੇ ਮਾਸਟਰ ਵੱਲੋਂ ਜ਼ਬਰਦਸਤੀ ਨਮੋਲੀਆਂ ਖਵਾਉਣ ਤੇ ਹੋ ਜਾਂਦਾ ਸੀ। ਜਦੋਂ ਕਦੇ ਬਾਪੂ ਨੂੰ ਸਕੂਲ ਦਾ ਕੰਮ ਕਰਨ ਵਾਲਾ ਪਿਆ ਹੋਣ ਬਾਰੇ ਅਤੇ ਕੰਮ ਪੂਰਾ ਨਾ ਹੋਣ ਤੇ ਪੈਣ ਵਾਲੀ ਕੁੱਟ ਬਾਰੇ ਦੱਸਦਾ ਤਾਂ ਭੜਕ ਪੈਂਦਾ। ਉਸ ਦੀਆਂ ਅੱਖਾਂ ਲਾਲ ਸੁਰਖ ਹੋ ਜਾਂਦੀਆਂ, ਬਿਲਕੁਲ ਘੋਟੇ ਮਾਸਟਰ ਵਾਂਗ। "ਗੰਦੀਏ ਲਾਦੇ, ਪੜ੍ਹ ਕੇ ਤੈਂ ਕਿਹੜਾ ਕਾਨੂੰਗੋ ਲੱਗ ਜਾਣਾ? ਆਹੀ ਖਰੀ ਖੋਤਰਨੀ ਆ ਆਖਰ ਨੂੰ। ਨਾ ਜਾਈਂ ਸਕੂਲ ਜੇ ਬਹੁਤਾ ਹੀ ਡਰ ਈ, ਅੱਗੇ ਕਿਹੜਾ ਪੜ੍ਹ ਪੜ੍ਹ ਕੇ ਕਿੱਲੇ ਢਾਈ ਜਾਨਾ।" ਫੇਰ ਸਾਰੀਆਂ ਛੁੱਟੀਆਂ ਦੌਰਾਨ ਬੋਲਣ ਦਾ ਹੌਸਲਾ ਨਹੀਂ ਸੀ ਹੁੰਦਾ। ਮਨ ਮਾਰ ਕੇ ਕੰਮ ਲੱਗਾ ਰਹਿੰਦਾ। ਦਿਲ ਵਿੱਚ ਡਾਢਾ ਗੁੱਸਾ ਆਉਂਦਾ, ਪਰ ਕੀ ਕਰਦਾ? ਜਦੋਂ ਵੀ ਗੁੱਸਾ ਆਉਂਦਾ, ਪਨੀਰੀ ਦੇ 10-10 ਬੂਟੇ ਇੱਕੋ ਥਾਂ ਲਾਈ ਜਾਂਦਾ। ਜੜ੍ਹਾਂ ਕੋਲੋਂ ਬੂਟੇ ਫੜਦਾ ਤੇ ਕਚੀਚੀ ਲੈ ਲੈ ਕੇ ਲਾਉਂਦਾ। ਇੰਜ ਕਰਨ ਨਾਲ ਮਨ ਨੂੰ ਕਾਫ਼ੀ ਤਸੱਲੀ ਜਿਹੀ ਹੋ ਜਾਂਦੀ। ਗੁੱਸਾ ਪਤਾ ਨਹੀਂ ਕਿੱਧਰ ਨੂੰ ਉੱਡ ਪੁੱਡ ਜਾਂਦਾ। ਮਾਂ ਮੇਰੇ ਮਾਸੂਮ ਚਿਹਰੇ ਤੇ ਆਈ ਉਦਾਸੀ ਨੂੰ ਵੇਖ ਕੇ ਹੌਂਕਾ ਖਿੱਚ ਲੈਂਦੀ, "ਬੱਸ ਪੁੱਤ, ਆਹੀ ਚਾਰ ਦਿਨ ਆ ਕੰਮ ਦੇ। ਆਪਣਾ ਗਰੀਬਾਂ ਦਾ ਤਾਂ ਆਹੀ ਸੀਜ਼ਨ ਹੁੰਦਾ, ਜੇ ਮਾਰ ਲੈਣ ਝੁੱਟ ਸਾਰੇ ਜੀ ਰਲ ਕੇ। ਮੇਰਾ ਸਾਊ ਪੁੱਤ ਬਣ ਕੇ ਲਵਾ ਦੇ ਆਹ ਦਿਨ। ਤੇਰੇ ਪੈਸਿਆਂ ਦਾ ਤੈਨੂੰ ਹੀ ਸੂਟ ਬਣਾ ਕੇ ਦੇਣਾ, ਹੋਰ ਅਸੀਂ ਕੀ ਕਰਨਾ?" ਮਾਂ ਮੇਰਾ ਦਿਲ ਰੁਝਾਉਣ ਲਈ ਕਹਿੰਦੀ। ਮੇਰਾ ਜੀ ਕਰਦਾ ਮਾਂ ਦੇ ਗਲ ਲੱਗ ਕੇ ਉੱਚੀ ਉੱਚੀ ਰੋਵਾਂ। ਮੇਰੇ ਤੋਂ ਵੱਡੀਆਂ ਤਿੰਨ ਭੈਣਾਂ ਵੀ ਸਾਰੀ ਦਿਹਾੜੀ ਨਾਲ ਹੀ ਕੰਮ ਕਰਾਉਂਦੀਆਂ। ਇਹ ਵੀ ਮੇਰੇ ਵਾਂਗੂ ਥੱਕ ਜਾਂਦੀਆਂ ਹੋਣਗੀਆਂ, ਮੈਂ ਸੋਚਦਾ। ਪਰ ਭੈਣਾਂ ਨੇ ਕਦੇ ਮੇਰੇ ਵਾਂਗ ਥੱਕੇ ਹੋਣ ਬਾਰੇ ਉਜ਼ਰ ਨਹੀਂ ਸੀ ਕੀਤਾ। ਉਹ ਤਾਂ ਸਿਰ ਸੁੱਟ ਕੇ ਕੰਮ ਨੂੰ ਲੱਗੀਆਂ ਰਹਿੰਦੀਆਂ ਸਨ।
ਉਂਜ ਉਹਨਾਂ ਦੇ ਚਿਹਰੇ ਬੁਝੇ ਰਹਿੰਦੇ ਸਨ। ਮੈਂ ਉਹਨਾਂ ਨੂੰ ਕਦੇ ਆਂਢ ਗੁਆਂਢ ਦੀਆਂ ਕੁੜੀਆਂ ਨਾਲ ਖੇਡਦਿਆਂ ਨਹੀਂ ਸੀ ਵੇਖਿਆ। ਜਦੋਂ ਵੀ ਦੇਖਿਆ, ਕਿਸੇ ਕੰਮ ਵਿੱਚ ਜੁਟਿਆਂ ਹੀ ਦੇਖਿਆ ਸੀ। ਆਂਢ ਗੁਆਂਢ ਦੀਆਂ ਕੁੜੀਆਂ ਨੂੰ ਖੇਡਦਿਆਂ ਦੇਖਦਾ ਤਾਂ ਮੇਰੇ ਅੰਦਰ ਲੂਹਰੀ ਜਿਹੀ ਉੱਠਦੀ, ਭੈਣਾਂ ਕਿਉਂ ਨਹੀਂ ਖੇਡਦੀਆਂ? ਮੇਰਾ ਜੀ ਵੀ ਕਰਦਾ ਪੁੱਛਣ ਨੂੰ, ਪਰ ਹੌਸਲਾ ਨਾ ਪੈਂਦਾ। ਛੁੱਟੀਆਂ ਛੁੱਟੀਆਂ ਕਰਾਉਣਾ ਐ ਤੈਂ 4 ਦਿਨ ਕੰਮ, ਫਿਰ ਸਾਰਾ ਸਾਲ ਹਰੀਆਂ ਹੀ ਚਰਨੀਆਂ, ਵਿਹਲੀਆਂ ਹੀ ਖਾਣੀਆਂ ਮੁਫ਼ਤ ਦੀਆਂ। ਕੋਈ ਮਰਨ ਨਹੀਂ ਲੱਗਾ ਤੂੰ ਆਹ 15 ਦਿਨਾਂ 'ਚ। ਹੋਰ ਨਹੀਂ ਤਾਂ ਆਪਦੇ ਫੀਸਾਂ ਫੂਸਾਂ ਜੋਗੇ ਹੀ ਕਮਾਏਂਗਾ। ਇੱਕ ਤਾਂ ਮੇਰੇ ਦਿਨੋਂ ਦਿਨ ਵਧਾਈ ਤੁਰੇ ਜਾਂਦੇ ਆ। ਕਈ ਵਾਰ ਮੇਰਾ ਧਿਆਨ ਆਸੇ-ਪਾਸੇ ਕਰਨ ਲਈ ਜਾਂ ਐਵੇਂ ਫੋਕਾ ਰੋਹਬ ਝਾੜਨ ਲਈ ਹੀ ਕਹਿ ਦਿੰਦਾ। ਮੈਨੂੰ ਉਸ ਦੀ ਸਾਰੇ ਸਾਲ ਵਿਹਲਾ ਰਹਿ ਕੇ ਹਰੀਆਂ ਚਰਨ ਵਾਲੀ ਗੱਲ ਤੇ ਹਾਸਾ ਵੀ ਆਉਂਦਾ ਤੇ ਰੋਣਾ ਵੀ। ਛੁੱਟੀਆਂ ਹੋਣ ਤੇ ਅਜੇ ਮਸੀਂ ਘਰ ਵੜਦਾ, ਜਦੋਂ ਰੰਬਾ ਤੇ ਪੱਲੀ ਮੇਰੇ ਹੱਥਾਂ ਵਿੱਚ ਆ ਜਾਂਦੇ ਸਨ। ਖੇਤਾਂ ਦੀਆਂ ਵੱਟਾਂ ਤੋਂ ਅਤੇ ਰੱਕੜਾਂ ਵਿੱਚ ਉੱਗਿਆ ਘਾਹ ਖੋਤ-ਖੋਤ ਆਥਣੇ ਜਾ ਕੇ ਕਿਤੇ ਪੰਡ ਬਣਦੀ ਸੀ। ਫਿਰ ਘਰੇ ਵੜਦਾ ਸਾਂ। ਬਾਪੂ ਸਾਲ ਡੇਢ ਸਾਲ ਦੀ ਕੋਈ ਝੋਟੀ ਹਰ ਸਾਲ ਕਿਸੇ ਨਾ ਕਿਸੇ ਤੋਂ ਉਧਿਆਰੇ ਤੇ ਲਿਆ ਕਰਦਾ ਸੀ ਪਾਲਣ ਲਈ। ਝੋਟੀ ਲਿਆ ਕੇ ਕਿੱਲੇ ਤੇ ਬੰਨ੍ਹਦਿਆਂ ਹੀ ਹੁਕਮ ਅਤੇ ਸੁਝਾਅ ਭਰੇ ਰਲਵੇਂ ਮਿਲਵੇਂ ਸੁਰ ਵਿੱਚ ਕਿਹਾ ਕਰਦਾ ਸੀ, "ਲੈ ਫੜ, ਤੂੰ ਹੀ ਸਾਂਭਣੀ ਐ। ਸਾਲ ਡੂਢ ਸਾਲ 'ਚ ਕਿਸੇ ਥਾਂ ਸਿਰ ਹੋ ਜੂ। ਅਗਲੇ ਨੂੰ ਉਧਿਆਰੇ ਦੇ ਬਣਦੇ ਪੈਸੇ ਤਾਰ ਕੇ ਘਰ ਰੱਖ ਲਾਂਗੇ। ਝੋਟੀ ਰਵੇ ਦੀ ਐ, ਸਾਰਾ ਟੱਬਰ ਦੁੱਧ ਵੱਧ ਪੀਓ, ਮੌਜ ਕਰਿਓ।" ਪਰ ਇਹ ਮੌਜ ਮਸਤੀ ਕਰਨੀ ਅਤੇ ਦੁੱਧ ਵੱਧ ਪੀਣਾ ਨਸੀਬ ਨਹੀਂ ਸੀ ਹੁੰਦਾ। ਝੋਟੀ ਦੇ ਮੱਝ ਬਣਨ ਤੇ ਇਹ ਕਿੱਲੇ ਤੋਂ ਖੁੱਲ੍ਹ ਕੇ ਕਿਸੇ ਹੋਰ ਕਿੱਲੇ ਤੇ ਚਲੀ ਜਾਂਦੀ ਸੀ। ਝੋਟੀ ਘਰੇ ਰੱਖ ਲੈਂਦੇ, ਪਰ ਫਿੱਟ ਨਹੀਂ ਸੀ ਬੈਠਣੀ। ਨੁਕਸ ਸੀ ਵੱਡਾ ਇਹਨੂੰ। ਲੇਵਾ ਪੁੱਠਾ ਸੀ, ਮੂਹਰਲਾ ਥਣ ਵੀ ਥੋੜ੍ਹਾ ਜਿਹਾ ਓਹਰਾ ਸੀ, ਊਂ ਵੀ ਥੋੜ੍ਹੀ ਜਿਹੀ ਕੌੜੀ ਸੀ। ਇਹੋ ਜਿਹੇ ਡੰਗਰਾਂ ਦਾ ਘਰੇ ਰੱਖਣਾ ਠੀਕ ਨਹੀਂ ਹੁੰਦਾ। ਬਾਪੂ ਦੀ ਮੱਝ ਘਰੇ ਨਾ ਰੱਖਣ ਵਾਲੀ ਦਲੀਲ ਸੁਣ ਕੇ ਤਰਸ ਜਿਹਾ ਵੀ ਆਉਂਦਾ ਤੇ ਗੁੱਸਾ ਜਿਹਾ ਵੀ। ਮੱਝ ਦੇ ਕਿੱਲੇ ਤੋਂ ਚਲੇ ਜਾਣ ਤੇ ਦਿਲ ਕਈ ਦਿਨ ਉਦਾਸ ਰਹਿੰਦਾ। ਸਾਲ ਡੇਢ ਸਾਲ ਤੋਂ ਇਸ ਆਸ ਤੇ ਪੱਠੇ ਪਾਉਂਦਾ ਰਿਹਾ ਸਾਂ ਕਿ ਇਸ ਦੇ ਸੂਣ ਤੇ ਦੁੱਧ ਵੱਧ ਪੀਆ ਕਰਾਂਗਾ। ਦੁੱਧ ਤੋਂ ਬਣਾਈ ਦਹੀਂ ਨਾਲ ਅੱਧੀ ਛੁੱਟੀ ਸਵਾਦ ਨਾਲ ਰੋਟੀ ਖਾਧੀ ਜਾਇਆ ਕਰੇਗੀ। ਬਾਪੂ ਫੇਰ ਕੋਈ ਨਿੱਕੀ ਜਿਹੀ ਕੱਟੀ ਲਿਆ ਕੇ ਕਿੱਲੇ ਤੇ ਬੰਨ੍ਹ ਦਿੰਦਾ। ਮੈਂ ਫੇਰ ਰੰਬਾ ਅਤੇ ਦਾਤੀ ਪੱਲੀ ਚੁੱਕ ਕੇ ਖੇਤਾਂ ਦੀਆਂ ਵੱਟਾਂ ਗਾਹੁਣ ਲੱਗ ਜਾਂਦਾ। ਕਣਕ ਦੇ ਖੇਤਾਂ ਵਿੱਚ ਉੱਗੀ ਸੇਂਜੀ ਤੇ ਰੱਕੜਾਂ ਵਿੱਚ ਉੱਗਿਆ ਘਾਹ ਤੇ ਮਧਾਣਾ ਖੋਤ-ਖੋਤ ਲਿਆਉਂਦਾ। ਝੋਟੀ ਜਦੋਂ ਮੁਰਚ-ਮੁਰਚ ਕੇ ਮੇਰਾ ਲਿਆਂਦਾ ਹਰਾ ਖਾਂਦੀ, ਦਿਲ ਖੁਸ਼ੀ ਨਾਲ ਨੱਚ ਉੱਠਦਾ। ਬਾਲਟੀ ਲੈ ਕੇ ਦੁੱਧ ਚੋਂਦੀ ਮਾਂ, ਦੁੱਧ ਨਾਲ ਭਰੀ ਝੱਗੋ-ਝੱਗ ਹੋਈ ਬਾਲਟੀ, ਦਹੀਂ ਅਤੇ ਲੱਸੀ ਦੀਆਂ ਘਰ ਵਿੱਚ ਲੱਗੀਆਂ ਲਹਿਰਾਂ-ਬਹਿਰਾਂ ਦੇ ਸੁਪਨੇ ਦਿਮਾਗ ਵਿੱਚ ਘੁੰਮਣ ਲੱਗਦੇ। ਜਦੋਂ ਪੰਜਵੀਂ ਜਮਾਤ ਵਿੱਚੋਂ ਪੂਰੇ ਜ਼ਿਲ੍ਹੇ 'ਚੋਂ ਪਹਿਲੇ ਨੰਬਰ ਤੇ ਆਇਆ ਸਾਂ, ਉਸ ਦਿਨ ਘੋਟੇ ਮਾਸਟਰ ਨੇ ਉਚੇਚਾ ਮੁੰਡਾ ਭੇਜ ਕੇ ਬਾਪੂ ਨੂੰ ਸਕੂਲ ਸੱਦਿਆ ਸੀ। ਬਾਪੂ ਦੇ ਆਉਣ ਤੇ ਘੋਟੇ ਮਾਸਟਰ ਨੇ ਮੈਨੂੰ ਬੁੱਕਲ ਵਿੱਚ ਲੈ ਕੇ ਘੁੱਟਿਆ ਸੀ। ਬਾਪੂ ਨੂੰ ਪੂਰੇ ਸਤਿਕਾਰ ਨਾਲ ਆਪਣੇ ਕੋਲ ਪਈ ਕੁਰਸੀ ਤੇ ਬੈਠਣ ਲਈ ਕਿਹਾ ਸੀ। ਬਾਪੂ ਡਰਦਾ ਡਰਦਾ ਜਿਹਾ ਕੁਰਸੀ ਤੇ ਬੈਠਾ ਸੀ, ਜਿਵੇਂ ਕੁਰਸੀ ਤੇ ਕੋਈ ਡੰਗ ਮਾਰਨ ਵਾਲਾ ਸੱਪ ਬੈਠਾ ਹੋਵੇ।
ਲਿਆਕਤ ਕਿਸੇ ਮਾਂ ਦੀ ਨਿੱਜੀ ਜਾਇਦਾਦ ਨਹੀਂ ਹੁੰਦੀ। ਕੀ ਹੋਇਆ, ਇਹ ਗਰੀਬ ਘਰ ਜੰਮਿਆ, ਦਿਮਾਗ ਨਹੀਂ ਗਰੀਬ ਇਹਦਾ। ਕਹਿੰਦੇ ਕਹਾਉਂਦੇ ਖੱਬੀ ਖੰਨਾਂ ਦੇ ਮੁੰਡਿਆਂ ਨੂੰ ਪਛਾੜਿਆ ਇਹਨੇ। ਸਾਨੂੰ ਸਾਰੇ ਸਕੂਲ ਨੂੰ ਮਾਣ ਏ ਇਹਦੇ ਤੇ। ਅੱਗੇ ਮਹੀਨੇ ਕੁ ਤੱਕ ਵਜ਼ੀਫੇ ਵਾਲੀ ਪ੍ਰੀਖਿਆ ਹੋਣ ਵਾਲੀ ਹੈ। ਮੈਂ ਆਪ ਲੈ ਕੇ ਜਾਊਂ ਪ੍ਰੀਖਿਆ ਦਿਵਾਉਣ। ਮੈਨੂੰ ਆਪਣੇ ਪੁੱਤਾਂ ਨਾਲੋਂ ਵੱਧ ਪਿਆਰਾ ਹੈ। ਘੋਟੇ ਮਾਸਟਰ ਦੇ ਮੂੰਹੋਂ ਅਜਿਹੇ ਪਿਆਰ ਭਰੇ ਸ਼ਬਦ ਸੁਣ ਕੇ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਸੀ। ਮੈਂ ਉਸ ਸਮੇਂ ਦੇਖਿਆ, ਘੋਟੇ ਮਾਸਟਰ ਦੀਆਂ ਅੱਖਾਂ ਵੀ ਭਰ ਆਈਆਂ ਸਨ। ਬਿਲਕੁਲ ਹੀ ਗੁੰਮ ਗਿਆ ਸੀ ਬਾਪੂ ਤਾਂ। ਮੈਨੂੰ ਘੋਟਾ ਮਾਸਟਰ ਬੜਾ ਚੰਗਾ ਚੰਗਾ ਲੱਗਾ ਸੀ। ਦੇਖ ਜਗੀਰ ਸਿੰਘ, ਮੁੰਡੇ ਨੂੰ ਪੜ੍ਹਨੋਂ ਨਹੀਂ ਹਟਾਉਣਾ, ਪੜ੍ਹਨ ਦੇ ਜਿੱਥੋਂ ਤੱਕ ਪੜ੍ਹਦਾ। ਅਫਸਰ ਬਣਾਉਣਾ ਇਹਨੂੰ, ਤੇਰੀ ਸਾਰੀ ਗਰੀਬੀ ਹੂੰ ਸੁੱਟੂ ਜਿਸ ਦਿਨ ਕਿਸੇ ਅਹੁਦੇ ਤੇ ਪਹੁੰਚ ਗਿਆ। ਲੜੇ ਲੰਡੇ ਸਰਦਾਰ ਤੇਰੇ ਅੱਗੇ ਪਿੱਛੇ ਫਿਰਿਆ ਕਰਨਗੇ, ਘੋਟੇ ਮਾਸਟਰ ਨੇ ਆਖਿਆ ਸੀ। ਮੈਂ ਉਸ ਦਿਨ ਪਹਿਲੀ ਵਾਰ ਕਿਸੇ ਦੇ ਮੂੰਹੋਂ ਬਾਪੂ ਦਾ ਨਾਂ ਸੁਣਿਆ ਸੀ, ਨਹੀਂ ਤਾਂ ਕੰਮ ਧੰਦੇ ਲਈ ਸੱਦਣ ਆਉਣ ਵਾਲੇ ਸਾਰੇ ਬੰਦੇ ਗਿਰੀ ਹੀ ਸੱਦਦੇ ਸਨ। ਇਹ ਤੈਨੂੰ ਤੰਗ ਨਹੀਂ ਕਰਦਾ, ਵਜ਼ੀਫੇ ਆਸਰੇ ਹੀ ਪੜ੍ਹੀ ਜਾਊ ਅਤੇ ਅਸੀਂ ਵੀ ਬਣਦੀ ਸਰਦੀ ਮਦਦ ਕਰ ਦਿਆ ਕਰਾਂਗੇ। ਅਸੀਂ ਸਾਰਾ ਸਟਾਫ ਇਸ ਨੂੰ ਕੁਝ ਨਾ ਕੁਝ ਬਣਿਆ ਦੇਖਣਾ ਚਾਹੁੰਦੇ ਹਾਂ। ਬਾਪੂ ਨੇ ਜਵਾਬ ਵਿੱਚ ਮਸੀਂ ਅੱਛਾ ਜੀ ਕਿਹਾ ਤੇ ਮੈਨੂੰ ਪਹਿਲੇ ਨੰਬਰ ਤੇ ਆਉਣ ਦੀ ਇੰਨੀ ਖੁਸ਼ੀ ਹੋ ਰਹੀ ਸੀ ਕਿ ਮੈਂ ਪਰ ਲਾ ਕੇ ਕਿਧਰੇ ਉੱਡ ਜਾਣਾ ਚਾਹੁੰਦਾ ਸੀ। ਘਰ ਆ ਕੇ ਮੈਂ ਘੋਟੇ ਮਾਸਟਰ ਦੀਆਂ ਗੱਲਾਂ ਚੇਤੇ ਕਰ ਕਰ ਰੋਂਦਾ ਰਿਹਾ ਸਾਂ। ਕਿਉਂ ਰੋਂਦਾ ਰਿਹਾ ਸਾਂ, ਇਹ ਮੈਨੂੰ ਸਮਝ ਨਾ ਆਈ। ਮਾਂ ਦੇ ਪੈਰ ਧਰਤੀ ਤੇ ਨਹੀਂ ਸੀ ਲੱਗੇ। ਉਹਨੇ ਆਂਢ ਗੁਆਂਢ ਪਤਾਸੇ ਵੰਡੇ ਸਨ। ਪਤਾਸੇ ਵੰਡਣ ਲਈ ਪੈਸੇ ਕਿੱਥੋਂ ਆ ਗਏ, ਇਹ ਵੀ ਮੈਂ ਸੋਚਦਾ ਰਿਹਾ ਸਾਂ। ਭੈਣੇ, ਆਪਣਾ ਪਾਲ ਪਾਸ ਹੋਇਆ, ਮਾਸਟਰ ਕਹਿੰਦੇ ਪਟੜੀ ਫੇਰ ਦੇ, ਸਕੂਲਾਂ 'ਚੋਂ ਪਹਿਲੇ ਨੰਬਰ ਤੇ ਆਇਆ। ਇਹਦੇ ਤੇ ਹੀ ਆਸਾਂ ਹੈ, ਖੌਰੇ ਰੱਬ ਸਾਡੇ ਹੱਥੋਂ ਰੰਬਾ ਪੱਲੀ ਅਤੇ ਮੇਰੇ ਸਿਰ ਤੋਂ ਗੋਹੇ ਦਾ ਟੋਕਰਾ ਛੁਡਾ ਹੀ ਦੇਵੇ। ਮਾਸਟਰ ਕਹਿੰਦਾ ਹੈ ਕਿਸੇ ਵੱਡੇ ਅਹੁਦੇ ਤੇ ਲੱਗੂ, ਇਹਦਾ ਦਿਮਾਗ ਬਹੁਤ ਤੇਜ਼ ਆ। ਭਾਈ ਗਰੀਬੀ ਵਾਲੀ ਬਿਮਾਰੀ ਫੇਰ ਹੀ ਖਹਿੜਾ ਛੱਡੂ ਸਾਡਾ। ਮਾਂ ਚੁੰਨੀ ਦੇ ਲੜ ਨਾਲ ਅੱਖਾਂ 'ਚ ਆਏ ਅੱਥਰੂ ਪੂੰਝਣ ਲੱਗ ਜਾਂਦੀ ਸੀ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਮਾਂ ਮੇਰੇ ਪਾਸ ਹੋਣ ਦੀ ਖੁਸ਼ੀ ਵਿੱਚ ਰੋਣ ਕਿਉਂ ਲੱਗ ਗਈ ਸੀ। ਪੰਜਵੀਂ ਪਾਸ ਕਰਕੇ ਛੇਵੀਂ ਜਮਾਤ ਵਿੱਚ ਪਿੰਡ ਦੇ ਦੂਸਰੇ ਪਾਸੇ ਬਣੇ ਹਾਈ ਸਕੂਲ ਵਿੱਚ ਜਾਣ ਲੱਗਾ ਸਾਂ। ਪਿੰਡ ਵਾਲੇ ਇਸ ਸਕੂਲ ਨੂੰ ਵੱਡਾ ਸਕੂਲ ਕਿਹਾ ਕਰਦੇ ਸਨ। ਮੇਰੇ ਨਾਲ ਪੜ੍ਹਦੀਆਂ ਪਿੰਡ ਦੀਆਂ ਬਹੁਤੀਆਂ ਕੁੜੀਆਂ ਤੇ ਵਿਹੜੇ ਵਾਲੇ ਮੁੰਡੇ ਸਕੂਲੋਂ ਹਟ ਕੇ ਘਰ ਬੈਠ ਗਏ ਸਨ। ਸਭ ਤੋਂ ਜ਼ਿਆਦਾ ਦੁੱਖ ਗੁੰਨੇ ਕੇ ਜੀਤੇ ਦੇ ਸਕੂਲੋਂ ਹਟ ਜਾਣ ਦਾ ਹੋਇਆ ਸੀ। ਜੀਤੇ ਨੂੰ ਸਕੂਲੋਂ ਹਟਾ ਕੇ ਰੱਤ ਪੀਣਿਆਂ ਦੇ ਵੱਗ ਮਗਰ ਲਾ ਦਿੱਤਾ ਸੀ। ਮੈਨੂੰ ਜਦੋਂ ਹੀ ਜੀਤੇ ਦੇ ਸਕੂਲੋਂ ਹਟਾ ਦੇਣ ਬਾਰੇ ਪਤਾ ਚੱਲਿਆ ਸੀ, ਮੈਂ ਆਪ ਜੀਤੇ ਕੇ ਘਰ ਗਿਆ ਸੀ। ਮੈਂ ਜੀਤੇ ਦੀ ਮਾਂ ਨੂੰ ਮਾਸੀ ਹੀ ਕਿਹਾ ਕਰਦਾ ਸਾਂ। ਮੇਰੇ ਅਤੇ ਜੀਤੇ ਦੇ ਨਾਨਕੇ ਨਾਲ-ਨਾਲ ਲੱਗਦੇ ਪਿੰਡ ਸਨ। ਮਾਸੀ, ਜੀਤੇ ਨੂੰ ਸਕੂਲੋਂ ਪੜ੍ਹਨੋਂ ਕਿਉਂ ਉਠਾ ਲਿਆ? ਲਾ ਦੋ ਖਾਂ ਇਹਨੂੰ ਵੀ ਵੱਡੇ ਸਕੂਲ ਮੇਰੇ ਨਾਲ ਹੀ। ਮੈਂ ਤਰਲਾ ਜਿਹਾ ਕੀਤਾ ਸੀ। ਪੁੱਤ ਕੀ ਕਰੀਏ, ਘਰ ਕਿਵੇਂ ਚੱਲੂ? ਤਾਇਆ ਤਾਂ ਤੇਰਾ ਜਿੰਨੇ ਕਮਾਉਂਦਾ ਹੈ ਓਨੇ ਦੇ ਡੋਡੇ ਪੀ ਜਾਂਦਾ ਹੈ। ਘਰੇ ਤਾਂ ਇੱਕ ਡੰਗ ਦੀ ਰੋਟੀ ਨਹੀਂ ਪੱਕਦੀ, ਇਹਦੀ ਪੜ੍ਹਾਈ ਦਾ ਖਰਚ ਕੌਣ ਤੋਰੂ? ਨਾਲੇ ਪੁੱਤ, ਆਪਾਂ ਗਰੀਬਾਂ ਨੂੰ ਪੜ੍ਹਾਈਆਂ ਨਾਲ ਕੀ, ਆਪਣੀ ਇੰਨੀ ਚੰਗੀ ਕਿਸਮਤ ਕਿੱਥੇ? ਮਾਸੀ ਨੇ ਕੋਈ ਹੰਗਾਰਾ ਨਹੀਂ ਸੀ ਭਰਿਆ। ਉਸ ਦੇ ਬੋਲ ਸੁਣ ਕੇ ਮੇਰਾ ਦਿਲ ਟੁੱਟ ਗਿਆ ਸੀ। ਮੈਂ ਬਿਨਾਂ ਕੁਝ ਬੋਲੇ ਘਰ ਵਾਪਸ ਆ ਗਿਆ ਸਾਂ।
ਪ੍ਰਾਇਮਰੀ ਸਕੂਲ 'ਚ ਪੜ੍ਹਦਿਆਂ ਕਈ ਵਾਰ ਮਨ ਸਕੂਲੋਂ ਭੱਜ ਜਾਣ ਨੂੰ ਕਰ ਆਉਂਦਾ ਸੀ, ਪਰ ਵੱਡੇ ਸਕੂਲ ਪੜ੍ਹਦਿਆਂ ਪੜ੍ਹਾਈ ਤੋਂ ਕਦੇ ਮਨ ਨਹੀਂ ਸੀ ਅੱਕਿਆ। ਬਸ ਕਿਸੇ ਧੁਨ ਵਿੱਚ ਲੱਗਿਆ ਰਹਿੰਦਾ ਸਾਂ। ਪੜ੍ਹ ਕੇ ਕਿਸੇ ਵੱਡੇ ਅਹੁਦੇ ਤੇ ਲੱਗਣ ਦਾ ਸੁਪਨਾ ਅੱਖਾਂ ਅੱਗੇ ਤੈਰਦਾ ਰਹਿੰਦਾ ਸੀ। ਮੈਨੂੰ ਹੁਣ ਮੈਲੇ ਤੇ ਪੁਰਾਣੇ ਕੱਪੜੇ ਵੇਖ ਕੇ ਕਦੇ ਹੀਨਤਾ ਨਹੀਂ ਸੀ ਆਈ। ਇਹ ਗੱਲਾਂ ਜਿਵੇਂ ਅਸਰ ਕਰਨੋਂ ਹਟ ਗਈਆਂ ਸਨ। ਹਾਂ, ਹਿਸਾਬ ਵਾਲੇ ਨਿੱਕੇ ਕੱਦ ਦੇ ਮਾਸਟਰ, ਜਿਸ ਨੂੰ ਸਾਰੇ ਵਿਦਿਆਰਥੀ ਚਮਗਿੱਦੜ ਆਖਦੇ ਸਨ, ਵੱਲੋਂ ਨਾਂ ਲੈ ਲੈ ਕੇ ਕੀਤੀਆਂ ਚਿੜਾਉਣ ਵਾਲੀਆਂ ਗੱਲਾਂ ਜ਼ਰੂਰ ਦੁਖੀ ਕਰਦੀਆਂ ਸਨ। ਮੈਨੂੰ ਤਾਂ ਭਾਵੇਂ ਉਹ ਕੁਝ ਨਹੀਂ ਸੀ ਕਹਿੰਦਾ, ਕੁਝ ਕਹਿਣ ਦਾ ਮੌਕਾ ਹੀ ਕਿੱਥੇ ਦਿੰਦਾ ਸੀ ਮੈਂ ਉਸ ਨੂੰ। ਉਂਝ ਉਸ ਵੱਲੋਂ ਤਾਂ ਕੋਈ ਢਿੱਲ ਨਹੀਂ ਸੀ ਹੁੰਦੀ, ਪਰ ਮੇਰੇ ਇੱਕ ਦੋ ਸਾਥੀਆਂ ਜੋ ਪੜ੍ਹਾਈ ਵਿੱਚ ਕੁਝ ਕਮਜ਼ੋਰ ਸਨ, ਉਹਨਾਂ ਨਾਲ ਉਹ ਬਹੁਤ ਬੁਰੀ ਤਰ੍ਹਾਂ ਪੇਸ਼ ਆਉਂਦਾ। "ਸਰਕਾਰ ਦੇ ਜਵਾਈ ਹੋ ਤੁਸੀਂ, ਮੁਫ਼ਤ ਕਿਤਾਬਾਂ, ਵਜ਼ੀਫਾ ਤਾਂ ਮਿਲ ਜਾਂਦਾ, ਤੁਸੀਂ ਪੜ੍ਹ ਕੇ ਕੀ ਕਰਨਾ? ਉਹ ਕੰਜਰ ਦੇ ਕੰਜਰ, ਸੀਰੀ ਰਲ ਜਾਓ, ਦਾਣੇ ਤਾਂ ਆਉਣਗੇ ਘਰੇ, ਪੜ੍ਹ ਕੇ ਕਿਹੜਾ ਡੀਸੀ ਲੱਗ ਜਾਓਗੇ?" ਚਮਗਿੱਦੜ ਮਾਸਟਰ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਮਨ ਦੁਖੀ ਹੁੰਦਾ, ਪਰ ਅੰਦਰੋਂ ਅੰਦਰ ਹੀ ਸਾਰਾ ਕੁਝ ਪੀ ਜਾਂਦਾ। ਉਸ ਦੀਆਂ ਬਿੱਲੀ ਵਰਗੀਆਂ ਲਾਲ ਅੱਖਾਂ ਤੋਂ ਭੈ ਆਉਂਦਾ ਸੀ। ਉਸ ਦਾ ਪੀਰੀਅਡ ਤਾਂ ਮਸਾਂ ਲੰਘਦਾ ਸੀ, ਜਿਵੇਂ ਵਕਤ ਇੱਕੋ ਥਾਂ ਤੇ ਰੁਕ ਜਾਂਦਾ ਹੋਵੇ। ਹਿੰਦੀ ਮਾਸਟਰ ਸੀ ਗੰਜਾ, ਉਸ ਤੋਂ ਕੁੱਟ ਖਾ ਕੇ ਬੜਾ ਸਵਾਦ ਆਉਂਦਾ ਸੀ। ਇਹ ਨਹੀਂ ਸੀ ਕਿ ਹਿੰਦੀ ਵਿੱਚੋਂ ਕਮਜ਼ੋਰ ਸਾਂ, ਜਾਣਬੁੱਝ ਕੇ ਕੁੱਟ ਖਾਣ ਲਈ ਘਰ ਦਾ ਕੰਮ ਨਹੀਂ ਸੀ ਕਰਦਾ। ਇਹ ਆਦਤ 10ਵੀਂ ਵਿੱਚ ਜਾ ਕੇ ਹੀ ਪਈ ਸੀ। "ਗੰਦਾ ਆਂਡਾ, ਸੂਰ, ਗਧਾ, ਚੰਗਾ ਭਲਾ ਹੁੰਦਾ ਸੀ, ਪਤਾ ਨਹੀਂ ਕੀ ਬਿਮਾਰੀ ਪੈ ਗਈ ਇਹਨੂੰ, ਜਮਾਂ ਮਾਤਾ ਦਾ ਮਾਲ ਬਣਦਾ ਜਾ ਰਿਹਾ ਇਹਨਾਂ ਗਧਿਆਂ ਨਾਲ ਰਲ ਕੇ।" ਹਿੰਦੀ ਵਾਲਾ ਮਾਸਟਰ ਮੌਲਾ ਬਖਸ਼ ਨਾਲ ਸੇਵਾ ਕਰਦਾ ਤੇ ਸ਼ਲੋਕ ਵੀ ਪੜ੍ਹੀ ਜਾਂਦਾ। ਕੁੱਟ ਖਾਂਦਿਆਂ ਮੇਰੀ ਨਿਗਾਹ ਕੁੜੀਆਂ ਵਾਲੇ ਪਾਸੇ ਚਲੀ ਜਾਂਦੀ। ਮੈਂ ਵੇਖਦਾ ਜਿੰਦਰ ਦਾ ਬੁਰਾ ਹਾਲ ਹੋਇਆ ਹੁੰਦਾ। ਮੈਨੂੰ ਜਾਪਦਾ ਜੇਕਰ ਉਸ ਦਾ ਵੱਸ ਚੱਲੇ ਤਾਂ ਕੁੱਟ ਰਹੇ ਗੰਜੇ ਮਾਸਟਰ ਦੇ ਹੱਥੋਂ ਡੰਡਾ ਆ ਫੜੇ। ਜਿੰਨਾ ਚਿਰ ਮੈਨੂੰ ਕੁੱਟ ਦਾ ਪ੍ਰਸ਼ਾਦ ਮਿਲਦਾ ਰਹਿੰਦਾ, ਉਹ ਅੱਖਾਂ ਬੰਦ ਕਰੀ ਰੱਖਦੀ। ਪੀਰੀਅਡ ਲੰਘਣ ਤੋਂ ਬਾਅਦ ਅੱਧੀ ਛੁੱਟੀ ਵੇਲੇ ਜਾ ਕੇ ਜਦੋਂ ਵੀ ਮੌਕਾ ਮਿਲਦਾ, ਉਹ ਮੈਨੂੰ ਇਕੱਲਾ ਵੇਖ ਕੇ ਮੇਰੇ ਕੋਲ ਆ ਜਾਂਦੀ। "ਪਾਲ, ਤੂੰ ਕੰਮ ਕਿਉਂ ਨਹੀਂ ਕਰਕੇ ਲਿਆਉਂਦਾ? ਤੂੰ ਕੁੱਟ ਕਿਉਂ ਖਾਨਾ? ਤੇਰੇ ਪੀੜ ਨਹੀਂ ਹੁੰਦੀ?" ਉਹ ਮੇਰੇ ਹੱਥ ਫੜ ਕੇ ਉੱਪਰ ਪਈਆਂ ਲਾਸ਼ਾਂ ਅਤੇ ਨੀਲ ਵੇਖਦੀ ਅਤੇ ਹੌਂਕਾ ਖਿੱਚ ਹੁਬਕੀਂ ਹੁਬਕੀਂ ਰੋਣ ਲੱਗ ਜਾਂਦੀ। ਮੈਨੂੰ ਉਸ ਦਾ ਇੰਜ ਰੋਣਾ ਚੰਗਾ ਚੰਗਾ ਲੱਗਦਾ। ਮੇਰਾ ਜੀ ਕਰਦਾ ਉਸ ਦੀਆਂ ਅੱਖਾਂ ਦੀਆਂ ਪਲਕਾਂ ਤੋਂ ਬਾਹਰ ਵਗ ਰਹੇ ਹੰਝੂਆਂ ਨੂੰ ਆਪਣੀਆਂ ਉਂਗਲਾਂ ਦੇ ਪੋਟਿਆਂ ਨਾਲ ਸਾਫ਼ ਕਰ ਦੇਵਾਂ, ਪਰ ਇੰਜ ਨਾ ਕਰ ਸਕਦਾ। ਮੈਂ ਸਿਰ ਸੁੱਟ ਕੇ ਕੋਲ ਖੜ੍ਹਾ ਰਹਿੰਦਾ। ਉਸ ਦੀਆਂ ਅੱਖਾਂ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ ਹੁੰਦੀ। "ਮੈਂ ਤੇਰਾ ਕੰਮ ਕਰਕੇ ਲਿਆ ਦਿਆ ਕਰੂੰ।" ਤੇ ਉਹ ਸੱਚਮੁੱਚ ਹਰ ਰੋਜ਼ ਹਿੰਦੀ ਮਾਸਟਰ ਵੱਲੋਂ ਦਿੱਤਾ ਮੇਰਾ ਕੰਮ ਕਰਕੇ ਲਿਆਉਣ ਲੱਗੀ। ਉਹ ਛੁੱਟੀ ਵੇਲੇ ਕਾਪੀ ਘਰ ਲੈ ਜਾਂਦੀ ਤੇ ਅਗਲੇ ਦਿਨ ਸਭ ਤੋਂ ਪਹਿਲਾਂ ਹੀ ਜਮਾਤ ਵਿੱਚ ਆ ਬਹਿੰਦੀ। ਆਉਂਦਿਆਂ ਸਾਰ ਕਾਪੀ ਮੈਨੂੰ ਫੜਾ ਦਿੰਦੀ। ਮੇਰੇ ਹਿੰਦੀ ਵਾਲੇ ਗੰਜੇ ਮਾਸਟਰ ਤੋਂ ਕੁੱਟ ਪੈਣੀ ਬੰਦ ਹੋ ਗਈ। ਮੈਨੂੰ ਪਤਾ ਨਹੀਂ ਕਿਉਂ ਇਹ ਕੁਝ ਬੁਰਾ ਬੁਰਾ ਲੱਗਣ ਲੱਗਾ। ਮੇਰਾ ਜੀ ਕਰਦਾ ਕਿ ਜਿੰਦਰ ਪਹਿਲਾਂ ਵਾਂਗ ਮੇਰੇ ਹੱਥ ਫੜੇ, ਹੱਥਾਂ ਤੇ ਪਏ ਨੀਲ ਚੁੰਮੇ ਤੇ ਹੁਬਕੀਂ ਹੁਬਕੀਂ ਰੋਵੇ।
ਮੈਂ ਡਰਾਇੰਗ ਦਾ ਕੰਮ ਕਰਨਾ ਬੰਦ ਕਰ ਦਿੱਤਾ। ਉਸ ਦੀ ਕੁੱਟ ਪ੍ਰਾਇਮਰੀ ਵਾਲੇ ਘੋਟੇ ਮਾਸਟਰ ਵਰਗੀ ਸੀ। ਉਹ ਤਾਂ ਕੁੱਟ-ਕੁੱਟ ਬੇਹਾਲ ਹੀ ਕਰ ਦਿੰਦਾ, ਪਰ ਉਸ ਦੀ ਕੁੱਟ ਚੰਗੀ-ਚੰਗੀ ਲੱਗਦੀ। ਜਿੰਦਰ ਪਹਿਲਾਂ ਵਾਂਗ ਹੱਥ ਫੜ-ਫੜ ਚੁੰਮਣ ਲੱਗੀ। ਉਸ ਦੇ ਦਿਲ ਵਿੱਚ ਪਤਾ ਨਹੀਂ ਕੀ ਆਈ, ਸਾਰੀ ਦਿਹਾੜੀ ਵਿੱਚ ਉਹ ਇੱਕ ਅੱਧ ਵਾਰ ਜ਼ਰੂਰ ਮੇਰਾ ਹੱਥ ਫੜ ਕੇ ਚੁੰਮਦੀ। ਇਤਿਹਾਸ ਵਾਲਾ ਮਾਸਟਰ, ਜਿਸ ਨੂੰ ਬਾਕੀ ਮਾਸਟਰ ਕਾਮਰੇਡ ਸਟਾਲਿਨ ਕਹਿ ਕੇ ਹੀ ਬੁਲਾਇਆ ਕਰਦੇ ਸਨ, ਤੂੜ-ਤੂੜ ਕੇ ਸਮਾਜਵਾਦ ਸਾਡੇ ਦਿਮਾਗਾਂ ਵਿੱਚ ਵਾੜਦਾ ਰਹਿੰਦਾ। ਉਸ ਵੱਲੋਂ ਵਰਤੇ ਔਖੇ-ਔਖੇ ਸ਼ਬਦਾਂ ਦੀ ਮੈਨੂੰ ਕੋਈ ਸਮਝ ਨਹੀਂ ਸੀ ਪੈਂਦੀ। ਬੁਰਜੂਆ, ਪੈਟੀ ਬੁਰਜੂਆ, ਪ੍ਰੋਲੇਤਾਰੀ, ਬਸਤੀਵਾਦੀ, ਨਾ ਬਸਤੀਵਾਦੀ ਵਰਗੇ ਸ਼ਬਦ ਸਿਰ ਤੋਂ ਉੱਪਰ ਉੱਪਰ ਦੀ ਲੰਘ ਜਾਂਦੇ। ਕਲਾਸ ਦੇ ਸਾਰੇ ਮੁੰਡੇ ਪਿੱਠ ਪਿੱਛੇ ਉਸ ਨੂੰ ਬੁਰਜੂਆ ਕਹਿੰਦੇ ਸਨ। ਉਸ ਦੀ ਭਾਰੀ ਫਿਲਾਸਫੀ ਸਾਡੇ ਕਿਸੇ ਦੀ ਸਮਝ ਵਿੱਚ ਨਹੀਂ ਸੀ ਪੈਂਦੀ, ਪਰ ਫੇਰ ਵੀ ਅਮੀਰ ਗਰੀਬ ਤੇ ਕਾਣੀ ਵੰਡ ਦੀਆਂ, ਜਾਤਾਂ ਧਰਮਾਂ ਤੇ ਵਿਰੋਧ ਦੀਆਂ ਗੱਲਾਂ ਕਰਦਾ ਮੈਨੂੰ ਉਹ ਚੰਗਾ-ਚੰਗਾ ਲੱਗਦਾ। ਮੈਨੂੰ ਲੱਗਾ ਜਿਵੇਂ ਮਾਸਟਰ ਦੇ ਅੰਦਰ ਇਹਨਾਂ ਸਭ ਦੇ ਖਿਲਾਫ ਕੋਈ ਲਾਵਾ ਬਲ ਰਿਹਾ ਹੈ। ਉਸ ਦੀਆਂ ਗੱਲਾਂ ਸੁਣਦਿਆਂ ਦਿਹਾੜੀ ਜੋਤੇ ਦਾ ਔਖਾ ਕੰਮ ਕਰਦਾ ਬਾਪੂ, ਕਪਾਹ ਚੁਗਦੀਆਂ ਭੈਣਾਂ, ਝੋਨਾ ਲਾਉਂਦਾ ਆਪਣਾ ਆਪ ਤੇ ਗੋਹਾ ਕੂੜਾ ਢੋਂਦੀ ਮਾਂ ਵਾਰ-ਵਾਰ ਮੇਰੀਆਂ ਅੱਖਾਂ ਅੱਗੇ ਆ ਖੜੋਂਦੇ। ਕਾਮਰੇਡ ਮਾਸਟਰ ਗੱਲ ਭਾਵੇਂ ਮਹਿਮੂਦ ਗਜ਼ਨਵੀ ਦੇ ਹਮਲੇ ਤੋਂ ਸ਼ੁਰੂ ਕਰਦਾ ਜਾਂ ਭਾਰਤੀ ਸੁਤੰਤਰਤਾ ਅੰਦੋਲਨ ਤੋਂ, ਖਤਮ ਆ ਕੇ ਰੂਸ ਅਤੇ ਚੀਨ ਦੇ ਇਨਕਲਾਬ ਤੇ ਹੀ ਕਰਦਾ ਸੀ। ਮਾਸਟਰ ਦੀਆਂ ਗੱਲਾਂ ਸੁਣ ਕਈ ਵਾਰ ਤਾਂ ਖੂਨ ਖੌਲਣ ਲੱਗ ਜਾਂਦਾ। ਜੀ ਕਰਦਾ ਭਗਤ ਸਿੰਘ ਵਾਂਗ ਮੇਰੇ ਕੋਲ ਵੀ ਪਿਸਤੌਲ ਹੋਵੇ, ਪਰ ਇਸ ਨਾਲ ਮਾਰਾਂਗਾ ਕਿਸ ਨੂੰ? ਇਹ ਸੋਚਣ ਤੇ ਮੇਰੇ ਕੁਝ ਸਮਝ ਨਾ ਆਉਂਦਾ। ਮੈਂ ਸਾਡੇ ਪਿੰਡ ਦੇ ਬੰਦਿਆਂ ਬਾਰੇ ਸੋਚਦਾ ਕਿ ਕਿਸ ਨੂੰ ਮਾਰਨਾ ਚਾਹੀਦਾ ਹੈ। ਇੱਕ ਇੱਕ ਕਰਕੇ ਕਈ ਚਿਹਰੇ ਅੱਖਾਂ ਸਾਹਮਣੇ ਆਉਂਦੇ, ਪਰ ਮੈਂ ਦਿਮਾਗ ਨਾਲ ਕੋਈ ਫੈਸਲਾ ਨਾ ਕਰ ਸਕਦਾ। ਜਿਸ ਦਿਨ 10ਵੀਂ ਦਾ ਰਿਜ਼ਲਟ ਆਇਆ, ਮਾਂ ਨੇ ਚੁੰਮ-ਚੁੰਮ ਮੇਰਾ ਮੂੰਹ ਲਾਲ ਕਰ ਦਿੱਤਾ ਸੀ। ਗਲੀ ਗੁਆਂਢ ਅਤੇ ਪਿੰਡ ਚੋਂ ਮਿਲੀਆਂ ਵਧਾਈਆਂ ਨਾਲ ਮਾਂ ਦੀ ਝੋਲੀ ਭਰ ਗਈ ਸੀ। ਮੈਂ ਸੋਚਦਾ ਹੁੰਦਾ ਸਾਂ ਕਿ ਡਿਗਰੀ ਕਰਦਿਆਂ ਸਾਰ ਹੀ ਕਿਸੇ ਦਫ਼ਤਰ ਵਿੱਚ ਖਾਲੀ ਪਈ ਕੁਰਸੀ ਤੇ ਮੈਨੂੰ ਬਿਠਾ ਦਿੱਤਾ ਜਾਵੇਗਾ, ਪਰ ਕਾਲਜ ਚੋਂ ਡਿਗਰੀ ਲੈ ਕੇ ਜਦ ਆਪਣੇ ਲਈ ਵੱਡਾ ਅਹੁਦਾ ਭਾਲਣ ਲਈ ਨਿਕਲਿਆ ਤਾਂ ਮੇਰੇ ਅਤੇ ਮਾਂ ਦੇ ਸੁਪਨੇ ਇੱਕ ਇੱਕ ਕਰਕੇ ਤਿੜਕਣ ਲੱਗੇ। ਮੈਂ ਹੈਰਾਨ ਹੁੰਦਾ ਕਿ ਸਰਕਾਰੀ ਦਫ਼ਤਰਾਂ ਵਿੱਚ ਖਾਲੀ ਪਈਆਂ ਰਹਿੰਦੀਆਂ ਕੁਰਸੀਆਂ ਚੋਂ ਇੱਕ ਵੀ ਮੇਰੇ ਲਈ ਕਿਉਂ ਨਹੀਂ? ਪੰਜਵੇਂ ਸੱਤਵੇਂ ਕੋਈ ਨਾ ਕੋਈ ਅਹੁਦਾ ਲੱਭਣ ਲਈ ਟੈਸਟਾਂ ਤੇ ਇੰਟਰਵਿਊ ਤੇ ਚੜ੍ਹਿਆ ਰਹਿੰਦਾ। ਹਰ ਟੈਸਟ ਇੰਟਰਵਿਊ ਤੇ ਜਾਣ ਲੱਗਿਆਂ ਮਾਂ ਸੁੱਖ ਨਾ ਸੁੱਖਦੀ। ਕਿਸੇ ਮਿਸਤਰੀ ਨਾਲ ਦਿਹਾੜੀ ਲਾ ਕੇ ਕਮਾਏ ਚਾਰ ਆਨੇ ਟੈਸਟ ਇੰਟਰਵਿਊ ਦੇ ਢਿੱਡ ਵਿੱਚ ਜਾ ਵੜਦੇ ਤਾਂ ਬੱਜਰੀ ਵਾਲੀ ਕੜਾਹੀ ਚੁੱਕਣ ਨਾਲ ਸਿਰ ਤੇ ਪਏ ਰੋਬੜੇ ਚਸਕਣ ਲੱਗਦੇ। ਇੰਨਾ ਹੀ ਨਹੀਂ, ਘਰ ਵਿੱਚ ਕੁੜ-ਕੁੜ ਰਹਿਣ ਲੱਗੀ ਸੀ। ਬਾਪੂ ਐਵੇਂ ਅਵਾ ਤਵਾ ਬੋਲਦਾ ਰਹਿੰਦਾ। ਚੜ੍ਹੀ ਰਹਿੰਦੀ ਸੀ ਘੋੜੇ ਤੇ, ਅਖੇ ਪੁੱਤ ਨੂੰ ਪੜ੍ਹਾ ਕੇ ਵੱਡਾ ਅਫਸਰ ਲਾਉਣਾ। ਲਾ ਲੈ ਕਾਨੂੰਗੋ, ਕੋਈ ਚਪੜਾਸੀ ਰੱਖਣ ਨੂੰ ਤਿਆਰ ਨਹੀਂ। ਐਵੇਂ ਕੰਮ ਤੋਂ ਟਲਣ ਮਾਰਾ ਫਿਰ ਤੁਰ ਕੇ ਪੈਸੇ ਪੁੱਟ ਕੇ ਮੁੜ ਆਉਂਦਾ। ਬਾਪੂ ਦੇ ਬੋਲ ਹਥੌੜੇ ਵਾਂਗੂ ਸਿਰ ਵਿੱਚ ਵੱਜਦੇ। ਖੌਰੇ ਰੱਬ ਕੰਜਰ ਕਿਉਂ ਸਾਡਾ ਵੈਰੀ ਹੋਇਆ ਪਿਆ। ਮੇਰਾ ਪੁੱਤ ਤਾਂ ਪੜ੍ਹ ਪੜ੍ਹ ਕੇ ਕਮਲਾ ਹੋ ਗਿਆ। ਸਾਰੀ ਸਾਰੀ ਦਿਹਾੜੀ ਕਿਤਾਬਾਂ ਨਾਲ ਮੱਥਾ ਮਾਰਦਾ ਰਹਿੰਦਾ ਸੀ। ਸਾਡੀ ਆਪਦੀ ਕਿਸਮਤ ਹੀ ਮਾੜੀ ਐ, ਸਾਡੇ ਕਰਮਾਂ 'ਚ ਹੀ ਸੁੱਖ ਨਹੀਂ ਲਿਖਿਆ। ਮਾਂ ਡੁਸਕਣ ਲੱਗ ਜਾਂਦੀ ਸੀ।
ਮੈਂ ਮਾਂ ਜਾਂ ਬਾਪੂ ਨੂੰ ਕਦੇ ਨਹੀਂ ਸੀ ਦੱਸਿਆ ਕਿ ਜਿਸ ਵੀ ਨੌਕਰੀ ਲਈ ਇੰਟਰਵਿਊ ਟੈਸਟ ਦੇਣ ਜਾਈਦਾ ਹੈ, ਉੱਥੇ ਤਾਂ ਪਹਿਲਾਂ ਹੀ ਵੱਡੇ ਅਫਸਰਾਂ ਵਜ਼ੀਰਾਂ ਦਾ ਕੋਈ ਪੁੱਤ ਭਤੀਜਾ ਜਾਂ ਸਿਫਾਰਸ਼ੀ ਜਾਂ ਕੋਈ ਪੈਸੇ ਵਾਲਾ ਰੱਖ ਲਿਆ ਹੁੰਦਾ। ਸੋਚਦਾ ਮਾਂ ਤੇ ਬਾਪੂ ਦੁਖੀ ਹੋਣਗੇ। ਬਾਪੂ ਤਾਂ ਦੁਖੀ ਹੋਇਆ ਸ਼ਾਇਦ ਇਹੀ ਕਹਿ ਦੇਵੇ, ਹੁਣ ਸਾਡੇ ਹੱਡ ਬਾਕੀ ਰਹਿੰਦੇ ਆ, ਉਹ ਵਿਕਦੇ ਆ ਤਾਂ ਵੇਚ ਦੇ। ਮੇਰੇ ਸਾਲੇ ਆਹ ਵੱਡੇ ਢਿੱਡਾਂ ਵਾਲੇ ਕਦੋਂ ਅੱਗੇ ਆਉਣ ਦਿੰਦੇ ਆ ਕਿਸੇ ਗਰੀਬ ਨੂੰ? ਲੋਕ ਕੁੜੀ ਦੇ ਥੱਬੀਆਂ ਦੀਆਂ ਥੱਬੀਆਂ ਨੋਟਾਂ ਦੀਆਂ ਚੁੱਕੀ ਫਿਰਦੇ ਆ ਅਫਸਰਾਂ ਮਗਰ, ਸਾਨੂੰ ਗਰੀਬ ਨੂੰ ਨੌਕਰੀ ਕਿੱਥੇ? ਐਵੇਂ ਗਾਲ ਤੇ ਇੰਨੇ ਵਰ੍ਹੇ, ਕਿਸੇ ਮਿਸਤਰੀ ਨਾਲ ਲਾਇਆ ਹੁੰਦਾ ਤਾਂ ਹੁਣ ਨੂੰ ਸਿਰੇ ਦਾ ਮਿਸਤਰੀ ਬਣਿਆ ਹੁੰਦਾ। ਪਰ ਚੱਲਣ ਕਿੱਥੇ ਦਿੱਤੀ ਮੇਰੀ ਐਸ ਤੀਵੀਂ ਨੇ, ਅਖੇ ਅਫਸਰ ਬਣਾਉਣਾ ਹੈ, ਲਵਾ ਲਏ ਅਫਸਰ। ਮੈਨੂੰ ਬਾਪੂ ਤੇ ਤਰਸ ਵੀ ਆਉਂਦਾ ਤੇ ਇਉਂ ਵੀ ਜਾਪਦਾ ਜਿਵੇਂ ਉਹ ਬਹੁਤ ਵੱਡਾ ਸੱਚ ਬੋਲ ਰਿਹਾ ਹੋਵੇ। ਬਾਪੂ ਨੂੰ ਕਿੱਥੋਂ ਪਤਾ ਲੱਗ ਗਿਆ ਸੀ, ਮੇਰੀ ਸਮਝ ਵਿੱਚ ਨਹੀਂ ਸੀ ਆਉਂਦਾ। ਰੁਜ਼ਗਾਰ ਦਫ਼ਤਰਾਂ ਦੇ ਧੱਕੇ ਖਾਂਦਿਆਂ ਖਾਂਦਿਆਂ ਆਖਰ ਥੱਕ ਹਾਰ ਸ਼ਹਿਰ ਟਰੱਕਾਂ ਵਾਲੀ ਵਰਕਸ਼ਾਪ ਤੇ ਜਾ ਲੱਗਾ। ਵਿੱਚ ਵਿਚਾਲੇ ਅਜੇ ਵੀ ਕਿਤੇ ਨਾ ਕਿਤੇ ਅਹੁਦਾ ਭਾਲਣ ਤੁਰ ਜਾਈਦਾ। ਵਰਕਸ਼ਾਪ ਤੇ ਸਾਰੀ ਦਿਹਾੜੀ ਪੰਸੇਰੀ ਭਾਰ ਦਾ ਘਣ ਚਲਾਉਣਾ ਪੈਂਦਾ। ਹੱਥਾਂ ਤੇ ਮਾਸ ਦੀਆਂ ਗੰਢਾਂ ਬਣ ਜਾਂਦੀਆਂ। ਸ਼ਾਮ ਤੱਕ ਹੱਥਾਂ ਤੇ ਨੀਲ ਪੈ ਜਾਂਦੇ। ਹੱਥਾਂ ਦੇ ਨੀਲ ਵੇਖ ਮੱਲੋ ਮੱਲੀ ਜਿੰਦਰ ਚੇਤੇ ਆ ਜਾਂਦੀ। ਪਾਲ! ਆਵਾਜ਼ ਸੁਣ ਕੇ ਮੈਂ ਆਸੇ-ਪਾਸੇ ਵੇਖਿਆ। ਜਿੰਦਰ ਨੂੰ ਆਪਣੀ ਮਾਂ ਨਾਲ ਅੱਡੇ ਵਿੱਚ ਵੇਖ ਮੈਂ ਹੈਰਾਨ ਰਹਿ ਗਿਆ ਸਾਂ। ਜਿੰਦਰ ਨੂੰ 4 ਸਾਲ ਹੋ ਗਏ ਸਨ ਕੈਨੇਡਾ ਗਿਆਂ, ਪਰ ਮੈਂ ਹੈਰਾਨ ਸਾਂ, ਉਹ ਅਜੇ ਵੀ ਇੰਨੀ ਸਾਦੀ ਜਿਹੀ ਸੀ। ਪਾਲ, ਕੀ ਕਰ ਰਿਹਾ ਅੱਜ ਕੱਲ੍ਹ? ਉਸ ਦੀ ਆਵਾਜ਼ ਵਿੱਚ ਅਜੇ ਵੀ ਪਹਿਲਾਂ ਵਾਂਗ ਆਪਣਾਪਨ ਸੀ। ਵਰਕਸ਼ਾਪ ਵਿੱਚ ਹਥੌੜੇ ਨਾਲ ਠੱਕ ਠੱਕ। ਮੈਂ ਨੀਵੀਂ ਜਿਹੀ ਪਾ ਲਈ। ਮੇਰੇ ਚਿਹਰੇ ਉੱਪਰਲੇ ਹੀਨਤਾ ਭਾਵ ਜਿੰਦਰ ਨੇ ਪੜ੍ਹ ਲਏ ਹੋਣਗੇ। ਮੇਰਾ ਜੀ ਕੀਤਾ ਉਹ ਮੇਰੇ ਹੱਥਾਂ ਨੂੰ ਫੜੇ ਤੇ ਹੱਥਾਂ ਤੇ ਪੱਕੇ ਤੌਰ ਤੇ ਪੈ ਚੁੱਕੇ ਨੀਲਾਂ ਨੂੰ ਚੁੰਮ ਲਏ। ਮੇਰਾ ਜੀ ਕੀਤਾ ਉਹ ਪੁੱਛੇ, ਇਹ ਨੀਲ ਕਿਉਂ ਪੈ ਗਏ ਨੇ? ਤੇ ਮੈਂ ਦੱਸਾਂ ਕਿ ਇਹ ਨੀਲ ਮੈਂ ਆਪਣੀ ਮਰਜ਼ੀ ਨਾਲ ਨਹੀਂ ਪਵਾਏ। ਹੁਣ ਤਾਂ ਸਗੋਂ ਜੀ ਕਰਦਾ ਹੈ ਕਿ ਨੀਲ ਪਾਉਣ ਦੇ ਜ਼ਿੰਮੇਵਾਰ ਲੋਕਾਂ ਨੂੰ ਨੀਲਾ ਕਰ ਦਿਆਂ। ਪਾਲ, ਮੈਨੂੰ ਤੇਰੀ ਐਜੂਕੇਸ਼ਨ ਦਾ ਪਤਾ ਹੈ, ਮੈਂ ਅਕਸਰ ਤੇਰੇ ਬਾਰੇ ਪੁੱਛਦੀ ਰਹਿੰਦੀ ਹਾਂ। ਖੈਰ, ਇਹਦੇ 'ਚ ਨਮੋਸ਼ੀ ਵਾਲੀ ਕਿਹੜੀ ਗੱਲ ਹੈ? ਬਾਹਰਲੇ ਦੇਸ਼ਾਂ 'ਚ ਕਿਸੇ ਵੀ ਕੰਮ ਨੂੰ ਨਫ਼ਰਤ ਨਹੀਂ ਕੀਤੀ ਜਾਂਦੀ, ਭਾਵੇਂ ਕਲੀਨਿੰਗ ਦਾ ਕੰਮ ਹੀ ਕਿਉਂ ਨਾ ਹੋਵੇ। ਉਹ ਲੋਕ ਕਹਿੰਦੇ ਨੇ, ਜੋ ਕੰਮ ਸਾਨੂੰ ਰੋਟੀ ਦਿੰਦਾ ਹੈ, ਉਹ ਮਾੜਾ ਕਿਵੇਂ ਹੋਇਆ? ਜਿੰਦਰ ਦੇ ਬੋਲਾਂ ਵਿੱਚ ਕਹਿਰਾਂ ਦੀ ਡੂੰਘਿਆਈ ਸੀ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਕਾਮਰੇਡ ਮਾਸਟਰ ਦੀਆਂ ਗੱਲਾਂ ਚੇਤੇ ਆਈਆਂ ਸਨ, ਪਰ ਮੈਂ ਜਿੰਦਰ ਨੂੰ ਕੁਝ ਕਹਿਣਾ ਚਾਹੁੰਦਾ ਵੀ ਅੱਗੇ ਕਹਿ ਨਾ ਸਕਿਆ। ਪਾਲ, ਇਹ ਇੰਡੀਆ ਹੀ ਆ, ਜੋ ਯੋਗ ਹੁੰਦਾ ਹੈ ਇੱਥੇ ਉਸ ਨੂੰ ਮੌਕੇ ਨਹੀਂ ਮਿਲਦੇ ਤੇ ਜਿਸ ਨੂੰ ਮੌਕੇ ਮਿਲਦੇ ਨੇ ਉਹ ਯੋਗ ਨਹੀਂ ਹੁੰਦਾ। ਮੈਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇੰਨੀਆਂ ਸਿਆਣੀਆਂ ਤੇ ਫਿਲਾਸਫੀ ਵਾਲੀਆਂ ਗੱਲਾਂ ਕਰਨ ਵਾਲੀ ਜਿੰਦਰ ਸੀ। ਪਾਲ, ਮੇਰੇ ਹੱਥਾਂ ਵੱਲ ਵੇਖ। ਜਿੰਦਰ ਨੇ ਦੋਵੇਂ ਹੱਥ ਮੇਰੇ ਅੱਗੇ ਫੈਲਾ ਦਿੱਤੇ ਸਨ। ਉਹਦੇ ਹੱਥਾਂ ਵੱਲ ਵੇਖ ਕੇ ਮੈਨੂੰ ਜਿਵੇਂ ਕਰੰਟ ਜਿਹਾ ਲੱਗਾ ਸੀ।
ਮੈਨੂੰ ਲੱਗਾ ਜਿਵੇਂ ਮੇਰੇ ਹੱਥ ਜਿੰਦਰ ਦੇ ਹੱਥਾਂ ਵਿੱਚ ਵਟ ਗਏ ਹੋਣ। ਮੈਂ ਕਿੰਨਾ ਚਿਰ ਕੁਝ ਬੋਲ ਨਾ ਸਕਿਆ ਤੇ ਉਸਦੇ ਹੱਥਾਂ ਵੱਲ ਵੇਖਦਾ ਰਿਹਾ ਸਾਂ। ਮੇਰੇ ਆਪਣੇ ਹੱਥ ਨੇ, ਉਹੀ ਹੱਥ ਜਿਨ੍ਹਾਂ ਕਦੀ ਡੱਕਾ ਭੰਨ ਕੇ ਦੂਹਰਾ ਨਹੀਂ ਸੀ ਕੀਤਾ। ਹਾਂ ਪਾਲ, ਇਹ ਮੇਰੇ ਹੱਥ ਨੇ। ਉੱਥੇ ਬਾਹਰ ਪਰਿਵਾਰ ਦੇ ਸਾਰੇ ਜੀਆਂ ਨੂੰ ਕੰਮ ਕਰਨਾ ਪੈਂਦਾ, ਕੋਈ ਵਿਹਲਾ ਨਹੀਂ ਰਹਿੰਦਾ। ਦੋ ਦੋ ਸ਼ਿਫਟਾਂ ਲਗਾਏ ਬਗੈਰ ਗੁਜ਼ਾਰਾ ਹੀ ਨਹੀਂ ਹੁੰਦਾ। ਦੇਖ, ਫੈਕਟਰੀ ਦੇ ਔਖੇ ਕੰਮ ਨੇ ਮੇਰੇ ਹੱਥਾਂ ਤੇ ਗੰਢਾਂ ਪਾ ਦਿੱਤੀਆਂ ਨੇ। ਮੇਰੇ ਅੰਦਰੋਂ ਟੀਸ ਜਿਹੀ ਉੱਠੀ। ਮੇਰਾ ਜੀ ਕੀਤਾ ਜਿੰਦਰ ਦੇ ਹੱਥ ਫੜ ਕੇ ਚੁੰਮ ਲਵਾਂ। ਜਿੰਦਰ ਦੇ ਚਲੇ ਜਾਣ ਬਾਅਦ ਕਿੰਨਾ ਚਿਰ ਮੈਂ ਆਪਣੇ ਹੱਥਾਂ ਵੱਲ ਵੇਖਦਾ ਰਿਹਾ। ਪ੍ਰਾਇਮਰੀ ਸਕੂਲ, ਘੋਟਾ ਮਾਸਟਰ, ਨਿੰਮ ਦੀਆਂ ਨਮੋਲੀਆਂ, ਕਣਕ ਦੀ ਵਢਾਈ, ਝੋਨੇ ਦਾ ਖੇਤ, ਮੁਰਚ-ਮੁਰਚ ਘਾਹ ਖਾਂਦੀ ਮੱਝ, ਮਾਂ ਦੀਆਂ ਅੱਖਾਂ ਦੇ ਹੰਝੂ, ਬਾਪੂ ਦੀਆਂ ਤਿਉੜੀਆਂ, ਭੈਣਾਂ ਦੇ ਚਿਹਰੇ ਤੇ ਉਕਰੀ ਉਦਾਸੀ ਤੇ ਹਿਸਾਬ ਵਾਲੇ ਮਾਸਟਰ ਦੀਆਂ ਦਿਲ ਸਾੜਨ ਵਾਲੀਆਂ ਗੱਲਾਂ, ਕਾਮਰੇਡ ਦੀ ਫਿਲਾਸਫੀ ਅਤੇ ਗੰਜੇ ਮਾਸਟਰ ਦੀ ਕੁੱਟ ਹੌਲੀ-ਹੌਲੀ ਇੱਕ-ਇੱਕ ਕਰਕੇ ਮੇਰੀਆਂ ਅੱਖਾਂ ਅੱਗੋਂ ਲੰਘ ਗਏ ਸਨ। ਅੱਜ ਫੇਰ ਜਦੋਂ ਪ੍ਰਾਇਮਰੀ ਸਕੂਲ ਅੱਗੋਂ ਲੰਘਿਆ ਤਾਂ ਮਾਂ ਬੜੀ ਚੇਤੇ ਆਈ ਹੈ। ਉਹ ਅਕਸਰ ਕਿਹਾ ਕਰਦੀ ਹੈ, "ਪੁੱਤ, ਗਰੀਬੀ ਸਭ ਤੋਂ ਵੱਡੀ ਬਿਮਾਰੀ ਹੈ।" ਕਾਮਰੇਡ ਮਾਸਟਰ ਵੀ ਗਰੀਬੀ ਨੂੰ ਬਿਮਾਰੀ ਕਹਿੰਦਾ ਹੁੰਦਾ ਸੀ। ਕਿਸੇ ਨੂੰ ਆਪਣੀ ਵਿਦਵਤਾ ਦਾ ਸਹੀ ਮੁੱਲ ਨਹੀਂ ਮਿਲਦਾ, ਜਿੰਨਾ ਚਿਰ ਗਰੀਬੀ ਦੀ ਬਿਮਾਰੀ ਉਸ ਨੂੰ ਚੁੰਬੜੀ ਹੋਵੇ। ਮਾਂ ਦੀ ਗਰੀਬੀ ਨੂੰ ਬਿਮਾਰੀ ਕਹਿਣ ਵਾਲੀ ਗੱਲ ਪਹਿਲਾਂ ਪਹਿਲ ਬੜੀ ਅਜੀਬ ਲੱਗਦੀ ਹੁੰਦੀ ਸੀ। ਉਦੋਂ ਸਮਝੀਦਾ ਸੀ ਖੰਘ, ਬੁਖਾਰ ਤੇ ਜ਼ੁਕਾਮ ਹੀ ਬਿਮਾਰੀ ਹੁੰਦੇ ਨੇ। ਗਰੀਬੀ ਵੀ ਭਿਆਨਕ ਬਿਮਾਰੀ ਹੈ, ਇਹ ਤਾਂ ਹੁਣ ਪਤਾ ਲੱਗਾ ਹੈ। ਆਪਣੇ ਅਤੇ ਜਿੰਦਰ ਦੇ ਹੱਥਾਂ ਦੀਆਂ ਗੰਢਾਂ ਚੇਤੇ ਆ ਗਈਆਂ। ਜੀ ਕਰਦਾ ਹੈ ਮਾਂ ਨੂੰ ਆਖਾਂ, "ਮਾਂ, ਇਹ ਬਿਮਾਰੀ ਹੱਥਾਂ ਤੇ ਗੰਢਾਂ ਵਾਲਿਆਂ ਸਾਰਿਆਂ ਲੋਕਾਂ ਨੂੰ ਹੀ ਹੈ?" ਘੋਟੇ ਮਾਸਟਰ ਦੀ ਨਮੋਲੀਆਂ ਖਵਾਉਣ ਵਾਲੀ ਗੱਲ ਚੇਤੇ ਕਰਕੇ ਹਲਕੀ ਜਿਹੀ ਮੁਸਕਰਾਹਟ ਚਿਹਰੇ ਤੇ ਫੈਲ ਗਈ ਹੈ। ਉਹ ਕਹਿੰਦਾ ਹੁੰਦਾ ਸੀ, ਨਮੋਲੀਆਂ ਖਾਣ ਨਾਲ 36 ਬਿਮਾਰੀਆਂ ਟੁੱਟਦੀਆਂ ਨੇ। ਉਦੋਂ ਨਮੋਲੀਆਂ ਡਾਢੀਆਂ ਕੌੜੀਆਂ ਲੱਗਦੀਆਂ ਸਨ। ਖਾਣ ਤੋਂ ਬਚਣ ਲਈ ਕਈ ਤਰਲੇ ਕਰੀਦੇ ਸਨ। ਰੱਬ ਵਿਚਾਰੇ ਦੀ ਰੂਹ ਨੂੰ ਸ਼ਾਂਤੀ ਬਖਸ਼ੇ। ਜੇ ਹੁਣ ਹੁੰਦਾ, ਮੈਂ ਘੋਟੇ ਮਾਸਟਰ ਨੂੰ ਪੁੱਛਣਾ ਸੀ, "ਮਾਸਟਰ ਜੀ, ਜਿੰਨੀਆਂ ਤੁਸੀਂ ਕਹੋ, ਮੈਂ ਨਮੋਲੀਆਂ ਖਾਣ ਨੂੰ ਤਿਆਰ ਹਾਂ, ਬਸ ਬਿਮਾਰੀ ਟੁੱਟਣੀ ਚਾਹੀਦੀ ਹੈ।" ਪਰ ਇਹ ਬਿਮਾਰੀ 36 ਬਿਮਾਰੀਆਂ 'ਚ ਨਹੀਂ ਹੋਣੀ, ਜੇਕਰ ਹੁੰਦੀ ਫਿਰ ਮੈਨੂੰ ਨਹੀਂ ਸੀ ਲੱਗਣੀ। ਘੋਟੇ ਮਾਸਟਰ ਨੇ ਨਮੋਲੀਆਂ ਹੀ ਇੰਨੀਆਂ ਖਵਾ ਦਿੱਤੀਆਂ ਨੇ ਬਚਪਨ ਵਿੱਚ। ਤੇ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ ਨਮੋਲੀਆਂ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਔਰ ਕਮੈਂਟ ਕਰਕੇ ਦੱਸੋ ਕਿ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਭ ਦਾ ਬਹੁਤ ਬਹੁਤ ਧੰਨਵਾਦ।